ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਤੋਂ ਦੋਸਤੋ ਕੋਈ 15-16 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾਂ, ਸ਼ਬਾਜਪੁਰ ਅੱਡਾ ਲੱਗਦਾ ਹੈ। ਕਮਾਲਪੁਰ, ਗਲਾਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ। ਵੀਰ ਸ਼ੇਰੇ ਉਹਨਾਂ ਦੇ ਕੋਲ ਆਇਆ ਦੋਸਤੋ ਔਲਖ ਡੇਅਰੀ ਫਾਰਮ ਤੇ। ਸੋ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਤਰੀਕ ਦੋਸਤੋ ਅੱਜ 12 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਹੈ। ਸੋ ਜਿੰਨੇ ਵੀ ਪਸ਼ੂ ਆਪਾਂ ਦਿਖਾਉਣੇ ਆ, ਸਾਰੇ ਭਰਾਵਾਂ ਨੂੰ ਬੇਨਤੀ ਹੁੰਦੀ ਆ ਵੀ ਇੱਥੇ ਆਣ ਕੇ ਮੇਰਾ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਪਰ ਹੁਣ ਅੱਜ ਜਿਹੜੇ ਪਸ਼ੂ ਸੂਏ ਸਵਾਏ ਆਪਾਂ ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਆ ਉਹ ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਦਿਖਾ ਦਿਆਂਗੇ। ਜਿਨ੍ਹਾਂ ਨੇ ਆਨਲਾਈਨ ਸੌਦਾ ਕਰਨਾ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਰਾਜਵੀਰ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ ਸਭ?
ਬੜੇ ਵਧੀਆ ਸ਼ੇਰੇ, ਠੀਕ ਠਾਕ ਵੀਰ?
ਹਾਂ ਸਭ ਵਧੀਆ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਸ਼ੇਰੇ ਵੀਰੇ, ਮਾਲ ਅੱਜ ਟੋਟਲ ਵੈਸੇ 5 ਕੁ ਨਗ ਆਪਣੇ ਕੋਲ ਮੌਜੂਦ ਆ।
ਹਾਂਜੀ।
ਸੂਏ ਸਵਾਏ ਪਸ਼ੂ ਇੱਕ ਵੈੜ ਨੂੰ ਛੱਡ ਕੇ।
ਇੱਕ ਗੱਭਣਾ ਹੀ ਵੱਛੀ ਆ ਤੀਜੇ ਨੰਬਰ ਵਾਲੀ, ਤਾਂ ਆਹ ਦੋਵੇਂ ਰਾਤ ਹੀ ਸੂਈਆਂ ਵਾ, ਵੱਛੀਆਂ ਮਗਰ ਇਹਨਾਂ ਦੇ।
ਠੀਕ ਹੈ ਜੀ। ਠੀਕ ਆ।
ਤੇ ਇਹਨੂੰ ਸੂਈ ਨੂੰ ਹੋ ਗਏ 5-6 ਦਿਨ, ਤੇ ਉਹਨੂੰ ਵੀ ਦੂਜਾ ਚੌਥਾ ਦਿਨ ਹੀ ਉਹ ਪਰਲੀ ਕਾਲੀ ਨੂੰ ਵੀ ਜਰਸੀ ਨੂੰ।
ਹਫਤੇ ਦੇ ਅੰਦਰ ਵਾਰੀ ਆ।
ਹਾਂਜੀ ਹਾਂਜੀ, ਸਾਰੇ ਦੋਗਲੇ ਪੱਖ ਆ, ਸਭ ਵੱਛੀਆਂ ਬਹੁਤ ਚੰਗੀਆਂ ਪੰਜੇ।
ਠੀਕ ਆ। ਲਓ ਵੀ ਕ੍ਰੋਸ ਬਰੀਡ ਦੇ ਵਿੱਚ ਆ, ਦੋਗਲੇ ਅੰਗ ਪੱਖ ਦੇ ਵਿੱਚ ਆ ਤੇ ਹਫਤੇ ਦੇ ਅੰਦਰ ਵਾਰੀ ਸੂਆ ਤੇ ਸਾਰਿਆਂ ਮਗਰ ਹੀ ਵੱਛੀਆਂ ਨੇ। ਤੇ ਮੇਰਾ ਭਰਾ ਕੋਈ ਨਾਰਾਜ਼ ਨਾ ਹੋਵੇ ਵੀ ਠੀਕ ਹੈ ਜੀ, ਵੱਛੀ ਵਾਲੀ ਵਿਕ ਗਈ ਤੇ ਵੱਛੀ ਵਾਲੀ ਰਹਿ ਗਈ ਆ।
ਹਾਂ।
ਵਹਿੜਾਂ ਸਾਰੀਆਂ ਵੱਛੀਆਂ ਮਗਰ ਆ, ਠੀਕ ਆ ਜੀ। ਜਿਹੜੀ ਕਰਮਾਂ ਵਾਲੀ ਸੂਣ ਵਾਲੀ ਆ ਉਹ ਢੁੱਕੀ ਤਿਆਰੀ ਤੇ ਆ, ਠੀਕ ਆ ਜੀ, ਸੋਹਣੇ ਹਾਈਟ ਕੱਦ ਦੇ ਵਿੱਚ। ਸੋ ਸ਼ੁਰੂਆਤ ਪਹਿਲੇ ਨੰਬਰ ਤੋਂ ਸ਼ੇਰੇ ਵੀਰ ਆਪਾਂ ਇੱਥੋਂ ਕਰ ਲਈਏ ਆ ਵਹਿੜ ਤੋਂ।
ਹਾਂਜੀ।
ਕੀ ਵੇਰਵਾ ਇਸ ਵਹਿੜ ਦਾ?
ਇਹ ਵੀ ਰਾਤੀ ਸੂਈ ਰਾਜਵੀਰ।
ਰਾਤੀ ਸੂਈ ਆ।
ਹਾਂ, ਰਾਤੀ ਸੂਈ, ਵੱਛੀ ਮਗਰ ਆ।
ਲਓ ਜੀ, ਮਗਰ ਵੱਛੀ ਆ, ਰਾਤੀ ਸੂਈ, ਸੂਆ ਦੂਜਾ ਕਹੂਗਾ?
ਦੂਜਾ ਹੀ ਜੀ।
ਦੂਸਰਾ ਸੂਆ, ਠੀਕ ਆ ਵੀ। ਸੋ ਬਾਕੀ ਹਾਈਟ ਕੱਦ ਜਿਹੜੀ ਆਪਾਂ ਨਾਲੋਂ ਨਾਲ ਹੀ ਦੱਸੀ ਚੱਲਾਂਗੇ। ਕਈ ਵਾਰ ਵੇਖਣ ਦਾ ਐਂਗਲ ਕਿਸੇ ਭਰਾ ਨੂੰ ਲੱਗੇ ਵੀ ਵੱਡੀ ਸ਼ੈ ਤੇ ਛੋਟੀ ਨਿਕਲੀ ਆ, ਛੋਟੀ ਹੈ ਤੇ ਵੱਡੀ। ਹਾਈਟ ਇਹਦੀ ਮੀਡੀਅਮ ਆ, ਬਹੁਤ ਹੀ ਵੱਡੀ ਵੀ ਨਹੀਂ ਤੇ ਬਹੁਤ ਹੀ ਛੋਟੀ ਨਹੀਂ, ਵਿਚਲਾ ਮੇਲ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ। ਬਾਕੀ ਸੂ ਸੁਭਾਅ ਦੇ ਵਿੱਚ ਆ ਪਸ਼ੂ, ਕਿਉਂਕਿ ਰਾਤੀ ਸੂਈ ਆ ਕਰਮਾਂ ਵਾਲੀ, ਮਗਰ ਫੀਮੇਲ ਕਾਫ।
ਸੂਣ ਦਾ ਕਰਕੇ ਰਾਜਵੀਰ ਨਵਾਈਆਂ ਨਹੀਂ, ਉਦਾਂ ਹੀ ਆ ਜਿਸ ਤਰ੍ਹਾਂ ਵਿਚਾਰੀਆਂ ਹੈਗੀਆਂ ਕਰਮਾਂ ਵਾਲੀਆਂ।
ਠੀਕ ਆ ਬਾਈ। ਬਾਕੀ ਜਿਹੜੇ ਚਵਾਈ ਚਵੂਈ ਕਰਕੇ ਆਪਾਂ ਵੇਖ ਲਈ, ਇੱਕ ਅੱਧਾ ਡੰਗ ਵਧੀਆ ਚੰਗੀ ਨਿਕਲੀ ਚੋਣ।
ਰਾਤੀ ਆਈਆਂ। ਹਾਂਜੀ, ਸਵੇਰ ਦੀ ਚਵਾਈ ਹੋਈ ਹੈ ਜੀ।
ਠੀਕ ਆ।
ਹਾਂ, ਇੱਕੋ ਚਵਾਈ ਹੋਈ ਹੈ।
ਸੋ ਚਵਾਈ ਜਿਹੜੀ ਦੋਸਤੋ ਫਸਟ ਕਲਾਸ ਨਿਕਲੀ ਆ, ਬਹੁਤ ਵਧੀਆ ਚਵਾਈ ਨਿਕਲੀ ਆ। ਥੋੜੇ ਜਿਹੇ ਪਸ਼ੂ ਨਵਾਏ ਧਵਾਏ ਉਹ ਪਸ਼ੂ ਨਹੀਂ ਹੋਣਗੇ, ਠੀਕ ਆ ਜੀ, ਜਿਹੜੇ ਪਸ਼ੂ ਬਿਲਕੁਲ ਅੱਜ ਭਲਕ ਰਾਤੀ ਕੋਈ ਹਨੇਰੇ ਸਵੇਰੇ ਸੂਏ ਆ, ਕਿਉਂਕਿ ਸੂ ਸੁਭਾਅ ਦੇ ਵਿੱਚ ਪਸ਼ੂ ਆ। ਬਾਕੀ ਥਣ ਗੁੱਲ ਕਰਮ ਵਾਲੀ ਨੂੰ ਕਾਇਮ ਲੱਗਾ, ਮੁੱਠੀ ਥਣ ਆ। ਸੋ ਬਿਲਕੁਲ ਇੱਕ ਬਹਿਣੀ ਵਾਲੀ ਸਾਈਡ ਤੋਂ, ਬਹਿਣੀ ਵਾਲੇ ਪਾਸਿਓਂ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜਿਸ ਬੈਡ ਦਾ, ਮਗਰਾ ਫੀਮੇਲ ਕਾਫ ਆ ਦੇਖੋ।
ਠੀਕ ਆ। ਬਾਕੀ ਐ ਚਵਾਈ ਚੁਈ ਦੀ ਬਿਲਕੁਲ ਐ ਧੀਰੀ ਨਿਕਲੀ, ਬਿਲਕੁਲ ਠੰਡੀ।
ਹਾਂਜੀ ਹਾਂਜੀ ਹਾਂਜੀ, ਚਵਾਈ ਠੀਕ ਹੈ ਰਾਜਵੀਰ। ਫਿਰ ਇੱਕੋ ਚਵਾਈ ਹੋਈ ਆ, ਕੋ ਆਪਾਂ ਥੋੜਾ ਜਿਹਾ ਚੋਇਆ, ਕੋ ਬੱਚੀ ਨੂੰ ਚੰਗਾਤਾ।
ਠੀਕ ਆ। ਚਲੋ ਇੱਕ ਅੱਧੇ ਡੰਗ ਦੀ ਚਵਾਈ ਹੋਈ ਹੋਣੀ ਅਜੇ।
ਹਾਂਜੀ, ਇੱਕ ਚਵਾਈ ਹੋਈ ਹੈ।
ਤੇ ਇਹ ਵੀਰ ਸ਼ੇਰੇ ਕੀ ਮੁੱਲ ਵਾਲੀ ਆ, ਕਿੰਨੇ ਦੀ ਦੇ ਦਾਂਗੇ ਵੈੜ?
ਮੁੱਲ ਰਾਜਵੀਰ ਦਾ ਜਾਇਜ਼ ਹੀ, ਆਪਾਂ ਇਹ ਦੇ ਦਾਂਗੇ ਬੱਚੀ ਕੋਈ 50,000 ਦੀ ਦੇ ਦਾਂਗੇ।
50,000 ਦੀ।
ਹਾਂਜੀ,
ਗੈਪ ਤੁਹਾਡੇ ਸਾਹਮਣੇ ਆ, ਆਹ ਦੇਖੋ ਜੀ।
ਦੁੱਧ ਰਾਜਵੀਰ ਕੋ 18-19 ਕਿਲੋ ਦੇ ਲਾਗੇ ਭਰ ਜੂਗੀ ਬੈਠ। ਚੱਡੇ ਦੀ ਲਾਮ ਲੂਮ ਵੇਖੋ ਕਿੰਨੀ ਹੈ,
ਹਾਂ, ਲਓ ਵੀ ਉਹਨਾਂ ਹੀ ਗਾਂ ਤਾਂ ਬਿਲਕੁਲ ਉਹਨਾਂ ਹੀ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਬਣਾਈ ਫਿਰਦੀ ਕਰਮ ਵਾਲੀ।
ਓਨਾ ਹੀ ਪਛਾਣ।
ਸੋ 50,000 ਦੀ ਦੋਸਤੋ ਇਹ ਵੈੜ ਮਿਲ ਜੂਗੀ, ਵਿੱਚੋਂ ਮਾਨ ਤਾਨ ਚਲੋ ਮੌਕੇ ਤੇ ਥੋੜਾ ਬਹੁਤਾ ਹੋ ਜੂਗੀ ਗੁੰਜਾਇਸ਼ ਮੁਤਾਬਕ। ਠੀਕ ਆ।
ਹਾਂਜੀ
ਤੇ ਸ਼ੇਰੇ ਇਸ ਤੋਂ ਬਾਅਦ ਆਪਣੇ ਕੋਲ ਆਹ ਵੈੜ ਜਿਹੜੀ ਆ ਗਈ ਆ ਸਾਹੀਵਾਲ ਦੇ ਵਿੱਚ।
ਹਾਂਜੀ, ਇਹ ਹਿਸਾਬ ਨਾਲ ਮੈਂ ਹੀ ਗਿਣੋ ਤੁਸੀਂ ਕਿ ਇਹਦਾ ਮੂਰੀ ਦੀ ਔਲਕਾ ਦੀ ਨੂੰ ਸੰਗਲੋਂ ਹੀ ਫੜ ਲਈਏ।
ਆਹ ਠੀਕ ਆ ਜੀ। ਇਹ ਵੀ ਅੱਜ ਭਲਕ ਜੀ ਹੈ, ਰਾਤ ਹੀ ਸੂਈ ਆ ਤੇ ਸੂਆ ਹੀ ਰਾਤ ਪਿਆ ਫਿਰ ਜ਼ਿਆਦਾਤਰ।
ਇਹ ਵੀ ਰਾਤ ਦੀ ਸੂਈ ਰਾਜਵੀਰ। ਹਾਂ, ਵੀਡੀਓ ਆਪਣੇ ਕੋਲ ਮੈਂ ਸਾਰੇ ਰਾਤ ਜਾਗਦਾ ਰਿਹਾ ਹਿਸਾਬ ਨਾਲ।
ਅੱਛਾ ਠੀਕ ਆ।
ਹਾਂ, ਉਧਰੋਂ ਮੀਂਹ ਹਨੇਰੀ, ਉਧਰੋਂ ਇਹਨਾਂ ਉਹ ਪਹਿਲਾਂ ਆਉਂਦੀ ਮੈਂ ਸੂਣਾ, ਮੁੜ ਕੇ ਆਂਦੀ ਮੈਂ ਸੂਣਾ, ਤੇ ਚਲੋ ਜੀ, ਤੇ ਮੈਂ ਕਿਹਾ ਚੱਲ ਅੱਜ ਜਗਰਾਤੇ ਤੇ ਰਹਿੰਦੇ ਆ।
ਹਾਂ ਹਾਂ, ਅੱਛਾ ਬਿਲਕੁਲ।
ਆਹ
ਲਓ ਵੀ ਠੀਕ ਆ ਜੀ। ਇਹ ਕਰਮ ਵਾਲੀਆਂ ਦੋਸਤੋ ਰਾਤ ਹੀ ਸੂਈਆਂ ਨੇ, ਵੱਛੀ ਮਗਰ ਆ, ਬਿਲਕੁਲ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਆ ਗਈ ਮਗਰ। ਨਾੜੂ ਨਾਲ ਤੁਹਾਨੂੰ ਦਿਖਾਈ ਦਊਗਾ ਬੱਚਾ, ਪ੍ਰੋਪਰ ਦਿਖਾਵਾਂਗੇ ਆਪਾਂ ਤਸੱਲੀ ਨਾਲ।
ਇਹ ਤੇ ਰਾਜਵੀਰ ਹਿਸਾਬ ਨਾਲ ਮੱਝ ਹੀ ਆ ਗਏ, ਇਹਨੂੰ ਤਾਂ ਆਪਾਂ ਗਾਂ ਸਿਰਫ ਉਦਾਂ ਜਾਤ ਦੀ ਗਾਂ ਹੀ ਹੈਗੀ, ਮੱਝ ਹੀ ਆ।
ਆ ਬਾਕੀ ਗੱਲਾਂ ਮੱਝ ਵਾਲੀਆਂ ਕਰਮ ਵਾਲੀ ਦੀਆਂ। ਠੀਕ ਆ ਜੀ।
ਬੜੀ ਚਵਾਈ ਚੂਈ ਲੱਗੀ ਆ, ਪੋਲੀ ਰੂ ਵਰਗੀ। ਫਿਰ ਇਹਦੀ ਵੀ ਥਣ ਥੋੜਾ ਭਲ ਭੁਲ ਕਰਕੇ ਭਾਰਾ ਜਾਪਦੇ ਅਜੇ।
ਹਾਂ, ਬਾਕੀ ਸ਼ੇਰੇ ਵੀਰ ਜਿਵੇਂ ਤੋਰੇ ਤਾਰੇ ਦੇ ਵਿੱਚ ਨਰਮਾ ਸੁਭਾਅ ਸਬੂਤ ਬਿਲਕੁਲ ਠੰਡੀ ਆ, ਮਿਲਣ ਮਿਲਾਉਣ ਦੇ ਵਿੱਚ ਵੀ ਇਸੇ ਤਰ੍ਹਾਂ ਹੀ।
ਭਾਜੀ ਬਹੁਤ ਹੀ ਜ਼ਿਆਦੀ ਠੰਡੀ ਵਹਿੜਿਆ, ਮੈਂ ਨਾ ਬਹੁਤੀ ਜ਼ਿਆਦੀ ਠੰਡੀ,
ਠੀਕ ਆ। ਸੋ ਬਾਕੀ ਦੋਸਤੋ ਗੁੱਲ ਥਣ ਬਹੁਤ ਜ਼ਿਆਦਾ ਕਾਇਮ ਆ, ਬਹੁਤ ਵਧੀਆ ਮੋਟੇ ਥਣ ਤੇ ਪਲੀ ਪਲੀਤੀ ਪੂਰੀ ਆ।
ਚੋਣ ਬੜੀ ਨਿਆਰੇ ਵਾਲੀ ਆ।
ਵੈਸੇ ਚਲੋ ਪਸ਼ੂ ਸੂਇਆ ਸੁਭਾਇਆ, ਬਟ ਇਹ ਨਾ ਮਹਿਸੂਸ ਕਰਾਊਗੀ ਕਰਮਾਂ ਵਾਲੀ ਵੀ ਸੂਈ ਸਵਾਈ ਤੇ ਤਹਿ ਤੂਜੀ ਲੱਗੀ ਆ। ਬਾਕੀ ਐਂ ਵੀ ਗੋਲਾ ਗਾਲਾ ਬਹੁਤ ਆ ਬੈਠ ਨੂੰ ਤੇ ਥਣ ਤੁਸੀਂ ਵੇਖ ਸਕਦੇ ਜੇ ਬਿਲਕੁਲ ਮੋਟੇ ਥਣ ਆ ਤੇ ਦੋਹਰਾ ਹੀ ਥਣ ਲੱਗਾ ਕਰਮਾਂ ਵਾਲੀ ਨੂੰ ਮੱਝਾਂ ਵਾਲਾ। ਆਹ ਦੇਖੋ।
ਇਹਦਾ ਨਾ ਜਾਂ ਥਣ ਥੋੜੇ ਭਾਰੇ ਜਾਪਦੇ ਭਲ ਕਰਕੇ ਨਾ, ਥਣ ਥੋੜੇ ਜਿਹੇ ਮਤਲਬ ਕਿ ਸੈੱਟ ਜਿਹੇ ਹੋ ਜਾਣੇ ਆ, ਜਦੋਂ ਭਲ ਭੁੱਲ ਲੈ ਗਈ ਤਾਂ ਚੋਣ ਬੜੀ ਜ਼ਿਆਦੀ ਚੰਗੀ ਹੈ, ਚਵਾਈ ਬਹੁਤ ਚੰਗੀ, ਜ਼ਿਆਦਾ ਨਹੀਂ ਤਾਂ ਦੁੱਧ 20 ਕਿਲੋ ਵੱਛੀ ਭਰ ਜੂਗੀ ਦੁੱਧ ਅਗਲੇ ਦੇ ਪਾਏ ਦਾ।
ਹੂੰ ਹੂੰ ਠੀਕ ਆ, ਠੀਕ ਆ। ਇਹ ਮਗਰ ਬੱਚਾ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਮਗਰ ਬੱਚੀ ਆ ਗਈ ਹੈ, ਨਾੜੂਆ ਨਾਲ ਆ ਬੱਚੇ ਦੇ।
ਮਗਰ ਵੱਛੀ
ਸੋ ਦੂਜਾ ਕਿ ਸੂਆ ਇਹ ਵੀ ਕੋਈ ਮੰਨ ਕੇ ਦੂਜਾ ਸੂਆ ਇਹ ਆਪਣੇ ਨਾਲ ਸੌਦਾ ਕਰੇ।
ਗਰੰਟੀ ਨਾਲ ਦੂਜਾ ਜੀ,
ਹਾਂ ਠੀਕ ਆ ਜੀ। ਬਾਕੀ ਬਹੁਤ ਵਧੀਆ, ਠੀਕ ਆ ਜੀ। ਸਾਹੀਵਾਲ ਦੇ ਵਿੱਚ ਅੰਗ ਸਾਰੇ ਭਰਾ ਆਪਣੇ ਖਰੀਦਦਾਰ।
ਗਰਮੀ ਦੀ ਜਾਨ ਹੈ ਰਾਜਵੀਰ।
ਹਾਂ ਬਿਲਕੁਲ ਜੀ ਬਿਲਕੁਲ। ਤੇ ਗਰਮੀ ਦੀ ਵੀ ਜਿੰਦ ਜਾਨ ਆ ਕਰਮਾਂ ਵਾਲੇ, ਦੁੱਧ ਵੀ ਚਿੱਟਾ ਆਪਾਂ ਗੱਲ ਕਰਦੇ ਨੇ ਵੀ ਮੱਝਾਂ ਵਾਲਾ ਹੀ ਦੁੱਧ ਹੁੰਦਾ, ਫੈਟ ਫੂਡ ਚੰਗੀ ਇਹਨਾਂ ਵੈੜਾਂ ਦੀ। ਤੇ ਇਹ ਵੀਰ ਸ਼ੇਰੇ ਅੱਜ ਕੀ ਮੁੱਲ ਕੀ ਲੈਣ ਦੇਣ ਕਰਦੇ ਪਏ ਇਹਦਾ?
ਰਾਜਵੀਰ 65,000 ਦੀ ਦੇਵਾਂਗੇ। ਹਾਂ ਨਾ, ਹਾਂਜੀ।
65,000 ਦੀ। ਠੀਕ ਆ ਜੀ।
ਬਾਕੀ ਵੱਛੀ ਵੱਲੋਂ ਵੇਖ ਲਓ, ਵੱਛੀ ਵੱਲੋਂ ਕੋਈ ਸ਼ੱਕ ਨਹੀਂ, ਠੰਡੀ ਧੀਰੀ ਇੱਕ ਨੰਬਰ ਦੀ ਹੋਊਗੀ।
ਹਾਂ
ਬੰਗਾ ਪਾ ਕੇ ਆ ਥੱਲੇ ਤਸੱਲੀ ਨਾਲ, ਆਪਾਂ ਹੁਣ ਸਵੇਰੇ ਚਵਾਈ ਕੀਤੀ ਆ।
ਠੀਕ ਆ ਜੀ।
ਲਓ ਵੀ 65,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਸੂਈ ਸਵਾਈ ਆ, ਪਲੱਸ ਪੁਆਇੰਟ ਅੱਜ ਇਹੋ ਹੀ ਆ ਵੀ ਚਲੋ ਜਿਹੜੀਆਂ ਵੈੜਾਂ ਸੂਈਆਂ ਨੇ ਤਾਜ਼ੀਆਂ, ਸਾਰੀਆਂ ਮਗਰ ਬੱਚੇ ਆ, ਉਹ ਫੀਮੇਲ ਕਾਫ ਨੇ, ਠੀਕ ਆ। ਸੋ 65,000 ਦੀ ਇਹ ਵੈੜ ਆ, ਪਲੀ ਪਲੀਤੀ ਬਹੁਤ ਵਧੀਆ ਚੰਗੇ ਰੰਗ ਢੰਗ ਦੇ ਵਿੱਚ, ਠੀਕ ਹੈ ਜੀ। ਸੋ ਸਾਹੀਵਾਲ ਨਸਲ ਬਰੀਡ। ਤੇ ਇੱਕ ਇੱਧਰ ਆਪਾਂ ਤੁਹਾਨੂੰ ਵਿਖਾਉਣੇ ਆ HF breed ਦੇ ਵਿੱਚ ਵੱਛੀ ਆ, ਇਹ ਗੱਭਣ ਆ ਸ਼ੇਰੇ ਵੀਰ ਟੁੱਕੀ?
ਨਹੀਂ ਹੀ ਰਾਜਵੀਰ, ਹਾਂਜੀ, ਢੁੱਕੀ ਵੱਛੀ।
ਲਓ ਵੀ ਗੱਭਣ ਵੱਛੀ ਦਿਖਾਉਣੇ ਆ, ਠੀਕ ਆ ਜੀ। ਮੋਟੇ ਡੱਬ ਨੇ, ਬਿਲਕੁਲ ਵਾਈਟ ਦੇ ਵਿੱਚ ਬਲੈਕ, ਉੱਪਰੋਂ ਬਿਲਕੁਲ ਫਲੈਟ ਸਟੇਟ ਆ। ਤੇ ਸੂਆ ਇਹਦਾ ਕਿਵੇਂ ਆ ਵੀਰ?
ਦੂਜਾ ਰਾਜਵੀਰ, ਅਜੇ ਛਿੱਗੀ ਆ।
ਦੂਸਰਾ, ਠੀਕ ਆ ਜੀ।
ਹਾਂ, ਛਿੱਗੀ ਵਾਲੇ ਜਵਾਨ ਕਾ।
ਮੂੰਹੋਂ ਦੰਦੀ ਛਿੱਗੀ ਆ, ਬਿਲਕੁਲ ਸਟੇਟ ਪਟੇ ਦੇ ਵਿੱਚ, ਹਾਈਟ ਕੱਦ ਦੀ ਵੱਡੀ ਆ।
ਹਾਂ,
ਜਿੱਦਾਂ ਕਿ ਨਾਰਮਲ ਆਪਾਂ HF breed ਦਾ ਜ਼ਿਕਰ ਕੀਤਾ ਤੇ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਕੱਦ ਵੱਡਾ ਹੀ ਆ, ਕੋਈ ਦਰਮਿਆਨੀ ਛੋਟੀ ਹਾਈਟ ਨਹੀਂ ਗੀ, ਕੱਦ ਦੀ ਉੱਚੀ ਆ ਪੂਰੀ ਕਰਮ ਵਾਲੀ, ਕੱਲੇ ਕੱਦ ਦੀ ਉੱਚੀ ਨਹੀਂ ਗੀ, ਬਾਕੀ ਵਜਨ ਵਟਾ ਵੀ ਤੁਸੀਂ ਚੈੱਕ ਕਰੋ, ਵਜਨ ਲੋਡ ਵੀ ਪੂਰਾ ਬੈਠਦਾ। ਸੋ ਥਣ ਬਹੁਤ ਵਧੀਆ। ਹਾਂ, ਆਹ ਦੇਖੋ।
ਇਹ ਬੰਨਿਓ ਵੱਛੀ ਖੁੰਝੀ ਨਹੀਂ। ਬਾਕੀ ਸੀਲ ਸਲੱਗ ਵੀ ਆ, ਵਜਨ ਲੋਟ ਵਾਲੀ ਆ, ਇਹੋ ਹੀ ਆ ਜਿਹੜੇ ਦਿਨ ਦੱਸ ਲੈਂਦੀ। ਬਾਕੀ ਭਰਨੀ ਸ਼ੁਰੂ ਹੋ ਗਈ ਆ, ਵਿਖਾਓ ਤੁਸੀਂ ਭੈਣ ਭਰਾਵਾਂ ਨੂੰ।
ਤੇ ਦੇਣ ਹੀ ਦੇਣ। ਹਾਂ, ਸੋ ਲਾਏ ਬਣਾਏ ਪਈ ਆ, ਆ ਕਰੋ
ਹਾਂ, ਭਰਨੀ ਸ਼ੁਰੂ ਹੋ ਗਈ, ਬਸ ਹੁਣ ਹਫ਼ਤੇ ਤੱਕ ਐ ਹੋ ਜਾਊਗੀ ਪੂਰੀ ਤਿਆਰ ਵੱਛੀ। ਥਣ ਗੁੱਲ ਵੇਖੋ ਕਿੱਡਾ ਕਮਾਲ ਦਾ ਲੱਗਾ।
ਲਓ ਵੀ ਥਣ ਬਹੁਤ ਕਮਾਲ ਦਾ ਲੱਗਾ, ਠੀਕ ਆ ਜੀ। ਜਦੋਂ HF breed ਦੀ ਗੱਲ ਕਰਦੇ ਪਏ ਆ, ਚਲੋ ਥਣ ਕਈ ਵਾਰ ਬਹੁਤੇ ਛੋਟੇ ਹੁੰਦੇ ਆ, ਕਈਆਂ ਭਰਾਵਾਂ ਨੂੰ ਬਿਲਕੁਲ ਔਖਿਆਈ ਆਉਂਦੀ ਆ, ਬਾਕੀ ਥਣ ਬਹੁਤ ਵਧੀਆ, ਠੀਕ ਆ ਜੀ। ਥਣ ਮੁੱਠੀ ਮੁੱਠੀ ਤੋਂ ਵੀ ਬਾਹਰ ਆਉਣਾ ਕਰਮ ਵਾਲੀ ਦਾ, ਠੀਕ ਆ ਜੀ। ਦੂਰੇ ਥਣਾਂ ਦੇ ਵਿੱਚ ਹੀ ਆ, ਬਹੁਤ ਪਿਆਰੀ, ਫੁੱਲ ਵਜਨ weight, ਵੱਡੇ ਕੱਦ ਦੇ ਵਿੱਚ, ਬਾਕੀ ਰੰਗ ਬਾਜਾ ਕਰਮ ਵਾਲੀ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਸੈਕਿੰਡ ਟਾਈਮਰ, ਦੂਜਾ ਸੂਆ ਸੂਣ ਵਾਲੀ,
ਰਾਜਵੀਰ ਇਹਦਾ ਤੋਹਫਾ ਹੀ ਆ ਕਿ ਵੱਛੀ ਵੇਖੋ।
ਉਹ ਵੀ ਪੂਰੀ ਠੰਡੀ ਠੁੰਡੀ ਹੈ ਇਤਨਾ।
ਹਾਂ, ਠੰਡੀ ਸੀਲ ਲਓ।
ਆਹ ਲਓ ਜੀ।
ਇਧਰ ਆ ਬਾਨੀ ਸ਼ੁਰੂ ਹੋ ਗਈ, ਬੰਦੀ ਵੱਛੀ ਇੰਨੀ ਜ਼ਿਆਦੀ ਹੈ, ਮੈਂ ਲਾਗੋਂ ਲਈ ਜੇ। ਥੱਬੇ ਲਾ ਦੇ ਦੁੱਧ 19-20 ਕਿਲੋ ਪਹਿਲਾਂ ਨੇ ਭਰਿਆ ਜੇ। ਬਲਕਿ ਇਹਦਾ ਢਾਂਚਾ ਹੀ ਦੱਸਣ ਡਿਆ ਦੁੱਧ 25-26 ਕਿਲੋ ਨੂੰ ਕੀ ਆਂਦਾ ਐਡੀ ਵੈੜ ਨੂੰ, ਗਰਮੀ 'ਚ ਵੀ ਇੰਨਾ ਭਰੂਗੀ।
ਲਓ ਵੀ ਹਜੇ ਦੋਸਤੋ ਨਾਰਮਲੀ ਬੰਨਾ ਬੁੰਨਾ ਸ਼ੁਰੂ ਹੋਈ ਆ, ਬਾਕੀ ਢਿੱਲ ਲੜਾ ਲੁੜਾ ਤੋਂ ਇੱਕ ਅੰਦਾਜ਼ਾ ਤੁਸੀਂ ਲਾ ਲਓਗੇ, ਝੋਲਾ ਝਾਲਾ ਚੰਗਾ ਥੱਲਿਓਂ ਕਰਮ ਵਾਲੀ ਕਾਇਮ ਕਰੂਗੀ ਤੇ ਪੂਰੀ ਬਣੂਗੀ।
ਨੋਕ ਵਾਲਾ ਥਣ ਲੱਗਾ ਹੋਇਆ ਵੱਛੀ ਨੂੰ ਬਹੁਤ ਜ਼ਿਆਦਾ ਚੰਗਾ।
ਬਹੁਤ ਸਵਾਦੀ ਥਣ ਆ, ਠੀਕ ਆ ਜੀ। ਬਾਕੀ ਚੱਡਾ ਚੁੱਡਾ ਚੰਗਾ ਬਣਾਊਗੀ। ਦੁੱਧ ਵੈਸੇ ਏਡੀ ਵੱਡੀ ਵੈੜ ਨੂੰ ਕੋਈ 20 ਲੀਟਰ ਜਾਂ 20 ਤੋਂ ਬਾਹਰ ਬਾਹਰ ਆਂਦਾ ਕੁਛ ਨਹੀਂਗਾ, ਕਿਉਂਕਿ ਕੱਦ ਕੁੱਦ ਵਾਲੀ ਇਹ ਵੱਡੀ ਆ, ਨਸਲ ਬਰੀਡ ਆ। ਲੈ ਵੀ ਸ਼ੇਰੇ ਵੀਰ, ਚਲੋ ਤਾਂ 8-10 ਦਿਨ ਹਜੇ ਸਮਾਂ ਲੈਂਦੀ ਹੈ ਨਰਮਾ, ਤੇ ਅੱਜ ਕੀ ਮੁੱਲ ਰਹੂਗਾ ਇਹਦਾ?
ਇਹਦਾ ਰਾਜਵੀਰ 75,000 ਦੀ।
75,000।
ਹਾਂਜੀ,
ਇੱਕੋ ਇੱਕ ਗੱਲ ਵਿੱਚੋਂ ਮੌਕੇ ਤੇ।
ਕੋਈ ਕਰ ਲਾਂਗੇ ਮੰਗ।
ਠੀਕ ਆ।
ਬਾਕੀ ਇਹ ਵੇਖੋ ਆਪਾਂ ਉਹ ਨਹੀਂਗਾ ਵੀ ਮੇਰਾ ਫੇਰ ਜੀ ਕਰਦਾ ਉਹਨੂੰ ਖੋਲ ਕੇ ਵਿਖਾਵਾਂ।
ਹਾਂ,
ਜਿਹੜਾ ਜਾਨਵਰ ਚੰਗਾ ਉਹ ਹਰ ਇੱਕ ਨੂੰ ਦੱਸਣਾ ਵੀ ਚੰਗਾ ਵਾ।
ਬਿਲਕੁਲ ਬਿਲਕੁਲ।
ਜਾਨਵਰ ਵੇਖੋ ਨਾ ਜਿਸ ਤਰ੍ਹਾਂ ਜੀ ਕਰਦਾ ਭਾਵੇਂ ਫੋਟੋਆਂ ਲਵਾਈ ਜਾਈਏ ਕੋਲ ਖਲੋ ਕੇ।
ਨਹੀਂ, ਵੈੜ ਵੀ ਚੰਗੀ ਆ। ਬਾਕੀ ਟਾਈਮ ਟਾਈਮ ਦੀ ਗੱਲ ਆ ਵੀ ਥੋੜਾ ਜਿਹਾ ਜਿਵੇਂ ਹੁਣ ਗਰਮੀ ਦਾ ਕੋਈ ਸਿਆਲ ਦਾ ਹੁੰਦਾ ਤੇ ਉਹ ਕਰਮ ਵਾਲੀ ਸਵਾ ਸਵਾ ਲੱਖ ਦੀਆਂ ਬਾਤਾਂ ਪਾਉਣੀਆਂ ਸੀ ਇਹਨੇ, ਪੱਕੀ ਗੱਲ ਆ।
ਹਾਂ, ਜੇ ਸਿਆਲ ਹੁੰਦਾ ਤੇ ਰਾਜਵੀਰ ਲੱਖ ਸਵਾ ਲੱਖ ਦੀ ਵੱਛੀ ਲੋਕਾਂ ਹੱਥਾਂ 'ਚੋਂ ਖੋਹ ਕੇ ਲੈ ਜਾਣੀ।
ਬਹੁਤ ਵਧੀਆ। ਠੀਕ ਆ ਜੀ, ਅੱਜ ਚਲੋ ਦੋਸਤੋ ਸੀਜ਼ਨ ਦੇ ਹਿਸਾਬ ਨਾਲ ਜਾਂ ਸਮੇਂ ਦੇ ਹਿਸਾਬ ਨਾਲ ਹੀ ਗੱਲਬਾਤ ਬਣਨੀ ਹੈ, ਕੋਈ ਨਜਾਇਜ਼ ਮੁੱਲ ਨਹੀਂਗਾ। ਨਸਲ ਬਰੀਡ ਦਾ, ਹਾਈਟ ਕੱਦ ਦਾ, ਬਾਕੀ ਵਜਨ ਲੋਡ ਦਾ ਤੇ ਜਿੰਨਾ ਕੁ ਕਰਮ ਵਾਲੀ ਨੇ ਦੁੱਧ ਚਵਾ ਜਾਣਾ, ਉਹਦਾ ਰੇਟ, ਉਹਦਾ ਮੁੱਲ ਮੰਗਿਆ ਜਾਂਦਾ। ਇਹ ਛਿੱਗੀ ਹੈ ਨਾ?
ਹਾਂਜੀ, ਛਿੱਗੀ ਹੈ ਜੀ।
ਛੇ ਦੰਦ ਦਾ, ਠੀਕ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ। ਬਾਕੀ ਕਿਸੇ ਭਰਾ ਨੇ ਫਾਰਮ ਦੇ ਵਿੱਚ ਪਸ਼ੂ ਪਾਉਣਾ ਤੇ ਉਹ ਵੀ ਸਾਫ ਸੁਥਰਾ ਪਸ਼ੂ ਭਰਾ ਕੋਈ ਖਰੀਦਣ ਦੇ ਚਾਹਵਾਨ ਹੋ, ਠੀਕ ਆ ਜੀ। ਤੇ ਬਿਲਕੁਲ ਅੱਜ 75,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਆ ਦੇ।
ਇਹੋ ਜਿਹੇ ਬੱਚੇ ਤੇ ਜੀ ਕਰਦਾ ਭਾਵੇਂ ਦੇ ਕੋਲ ਬੈਠੇ ਰਹੀਏ ਤੇ।
ਆਹ ਲਓ ਵੀ, ਠੀਕ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਕੋਈ ਛੱਡ ਕੇ ਨਹੀਂ ਮੇਰਾ ਵੀਰ ਜਾਂਦਾਗਾ। ਤੇ ਆਹ ਕਰੋ ਜੀ।
ਰਾਜਵੀਰ, ਆਪਾਂ ਬੇਨਤੀ ਉਹ ਫੇਰ ਕਰ ਦਿੰਨੇ ਆ, ਇਹ ਅੱਜ ਦਾ ਮੁੱਲ ਆ, ਬਾਕੀ ਵੱਛੀ ਤਿਆਰ ਹੋ ਗਈ, ਉਹ ਪਤਾ ਨਹੀਂ ਆਪਣੀ ਵੱਧ ਜਾਂ ਘੱਟ, ਜਿੰਨੀ ਜੇ ਤਿਆਰ ਜਿਸ ਤਰ੍ਹਾਂ ਦੀ ਹੋਊਗੀ ਉਸ ਤਰ੍ਹਾਂ ਦਾ ਮੁੱਲ ਫੇਰ ਹੋਊਗਾ।
ਹਾਂ ਹਾਂ, ਉਹ ਸਮੇਂ ਸਮੇਂ ਨਾਲ ਹੀ ਗੱਲਬਾਤ ਹਨਾ,
ਉਹ ਸਮੇਂ ਪਤਾ ਨਹੀਂ ਪੇਸ਼ੈਂਟ ਨੇ ਗਾਂਹ ਨੂੰ ਖੜਨਾ ਕਿ ਪਛਾਣ ਨੂੰ ਲਿਆਉਣਾ, ਉਹ ਕੋਈ ਕਹਿ ਨਹੀਂ ਸਕਦੇ ਆਪਾਂ।
ਪਛਾਣ ਨੂੰ ਲਿਆਉਣਾ ਬਿਲਕੁਲ। ਅੱਜ ਦੋਸਤੋ ਬਿਲਕੁਲ ਅੱਜ ਦੀ ਘੜੀ ਦਾ ਜਿਹੜਾ ਇਹ ਮੁੱਲ ਆ, ਠੀਕ ਆ।
ਜੇ ਕੋਈ ਭੈਣ ਭਰਾ ਮੁੜ ਕੇ ਕਹੇ ਤੂੰ ਕੱਲ ਆਹ ਮੁੱਲ ਕਰਦਾ, ਹੋ ਸਕਦਾ ਸਾਡੀ ਪਛਾਣ ਨੂੰ ਆ ਜਾਏ, ਹੋ ਸਕਦਾ ਸਾਡੀ 20,000 ਹੀ ਵੱਧ।
ਬਿਲਕੁਲ ਜੀ ਬਿਲਕੁਲ, ਪੱਕੀ ਗੱਲ,
ਇਹ ਤੇ ਪਰਮੇਸ਼ਰ ਦੇ ਰੰਗ ਆ, ਇਹ 'ਚ ਆਪਾਂ ਕੁਝ ਨਹੀਂ ਕਹਿ ਸਕਦੇ।
ਬਿਲਕੁਲ। ਸੋ ਹਜੇ ਦੋਸਤੋ 8-10 ਦਿਨਾਂ ਦੇ ਵਿੱਚ ਚੰਗੀ ਖੁੱਲੀ ਤਿਆਰੀ ਕਰੂਗੀ, ਦਿਨ ਵੀ ਬਹੁਤ ਆ, ਬਾਕੀ ਤਿਆਰੀ ਵੀ ਇਹਨੇ ਕਰਮ ਵਾਲੀ ਨੇ ਪੂਰੀ ਕਰਨੀ ਹੈ ਜੀ। ਇੱਧਰ ਸ਼ਰੀ ਵੀਰ ਆਹ ਵੱਛੀ ਕਿਵੇਂ ਆ?
ਇਹ ਵੀ ਦੂਜਨ ਜੀ।
ਦੂਜਾ ਸੂਆ,
ਹਾਂ, ਇਹ ਵੀ ਆ ਜਰਸੀ ਵੱਛੀ ਜੇ ਮਗਰ।
ਮਗਰ ਵੱਛੀ ਜ਼ਿਆਦੀ ਪਿਓਰ ਆ ਗਈ ਹੈ ਨਾ।
ਹਾਂ, ਬਹੁਤ ਚੰਗੀ ਹੈ।
ਵੱਛੀ ਪਲੀ ਸਾਂਭੀ ਵੀ ਚੰਗੀ ਆ। ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਇਹ ਰਾਜਵੀਰ 15 ਕੁ ਦਿਨਾਂ ਦੀ ਹੋਊਗੀ, ਆਪਾਂ ਐਵੇਂ ਕਹਿ ਦਈਏ ਪਰਸੋਂ ਦੀ ਚੌਥ ਦੀ ਹੈ, ਉਹ ਘਰ ਵਾਲੇ ਕਹਿੰਦੇ ਹਫਤਾ ਆ, ਪਰ ਵੱਛੀ ਪਾਲੀ ਬੜੀ ਆ, ਵੱਛੀ ਬੜੀ ਪਾਲੀ।
ਹਾਂ, ਬੱਚਾ ਕੂਲਾ ਲੱਗਦਾ ਪਰ ਹਾਂ ਬੱਚਾ ਪਲੀ ਵੀ ਪੂਰੀ ਆ। ਬਿਲਕੁਲ ਬਿਲਕੁਲ। ਉਹ ਵੀ ਕਿਸੇ ਵੀਰ ਨੇ ਦੁੱਧ ਦੁੱਧ ਵੀ ਚੰਗਾ ਛੱਡਿਆ ਵੈਸੇ।
ਇਹ ਤਾਂ ਤੁਸੀਂ ਲਾ ਲਓ ਵੀ ਕੋਈ ਤੁਹਾਡੀ ਗੱਲ ਉਹਦੀ ਕੋਲ ਲੈ ਗਿਆ ਤੇ ਸਾਲ ਚ ਵੱਛੀ ਤਿਆਰ ਹੋਈ ਨਹੀਂ।
ਹਾਂ, ਸੋ ਬੱਚਾ ਮਗਰ ਜਿਹੜਾ ਦੋਸਤੋ ਵਧੇਰੇ ਪਰਸੈਂਟੇਜ ਦੇ ਵਿੱਚ ਆ, ਜ਼ਿਆਦਾ ਪਿਓਰਿਟੀ ਦੇ ਵਿੱਚ ਆ, ਕਿਉਂਕਿ ਮਦਰ ਜਿਹੜੀ ਹੈ ਕ੍ਰੋਸ ਬਰੀਡ ਦੇ ਵਿੱਚ ਆ ਗਈ ਆ। ਗੂੜਾ ਡਾਰਕ ਰੈੱਡ ਕਲਰ ਦੇ ਵਿੱਚ ਆ ਇਸ ਦਾ ਮਦਰ ਦਾ ਰੰਗ, ਤੇ ਬੱਚਾ ਵੀ ਬਹੁਤ ਪਿਆਰਾ ਪਾਇਆ ਕਰਮ ਵਾਲੀ ਨੇ, ਜਰਸੀ ਬਰੀਡ ਦੇ ਵਿੱਚ ਵੱਛੀ ਆ।
ਮਾਂ ਵੀ ਬਹੁਤ ਚੰਗੀ ਹੈ ਰਾਜਵੀਰ, ਗਰਮੀ ਗੁਰਮੀ ਦਾ ਕੋਈ ਪਰਵਾਹ ਨਹੀਂ ਇਹਨੂੰ ਕਰਮ ਵਾਲੀ ਨੂੰ, ਫਿਰ ਚੋਣ ਚੰਗੀ।
ਹਾਂ ਠੀਕ ਆ। ਸੂਆ ਦੂਜਾ ਤੇ ਇਹਦਾ ਥੱਲੇ ਹੁਣ ਸ਼ੇਰੇ ਵੀਰ ਕੀ ਦੁੱਧ?
ਇਹਦੇ ਥੱਲੇ ਦੁੱਧ ਹੋਊਗਾ ਜੀ ਕੋਈ 12-13 ਕਿਲੋ, 12-13 ਕਿਲੋ ਹੋਊਗਾ ਜੀ।
12-13।
ਆਪਣੇ ਕੋਲ ਰਾਤੀ ਆਇਆ ਮਾਲ, ਤੁਹਾਨੂੰ ਪਤਾ ਦਿਹਾੜੀ ਡੰਗ ਤੇ ਡੰਗਰ ਆ ਕੇ ਜੀ ਨਹੀਂ ਲਾਉਂਦਾ।
ਹਾਂ ਲੈ ਸ਼ੇਰੇ ਵੀਰ ਇਹਨੂੰ ਤੋਰੀ ਮਾੜਾ ਜਿਹਾ ਗੇਟ ਵਾਲੀ ਸਾਈਡ ਨੂੰ।
ਹਾਂ, ਲਓ ਸ਼ਾਹ ਜੀ,
ਲਓ ਵੀ 12-13 ਕਿਲੋ ਦੁੱਧ ਆ, ਕਿਉਂਕਿ ਅੱਜ ਭਲਕ ਦੇ ਵਿੱਚ ਹੀ ਦੋਸਤੋ ਮਾਲ ਆਇਆ। ਕੋਈ ਮੇਰਾ ਭਰਾ ਬਿਲਕੁਲ ਬੰਨ ਕੇ ਕੋਈ ਬਿਲਕੁਲ ਹਫਤਾ ਖੰਡ ਕੋਈ 5-7 ਦਿਨ ਸੇਵਾ ਕਰਕੇ ਫਿਰ ਰਿਜ਼ਲਟ ਕੱਢਿਆ ਜੇ, ਵੱਛੀ ਦੁੱਧ ਚਵਾ ਜੂਗੀ ਹੋਰ ਵੀ, ਠੀਕ ਆ। ਤੇ ਕੱਦ ਵੱਡਾ ਆ
ਬਾਕੀ ਹੁਣ ਆਪ ਵੇਖੋ ਵੱਛੀ ਨੂੰ ਕਿੰਨਾ, ਆਪਾਂ ਇਹ ਨਹੀਂ ਵੀ ਗੱਲਾਂ ਕਹਿੰਦੇ ਆ, ਲੰਮੀ ਝੰਮੀ ਕਿੱਡੀ ਆ ਵੱਛੀ, ਸੋਹਣੀ ਕਿੱਡੀ ਆ।
ਆ ਆ ਲੰਬਾਈ ਪੂਰੀ ਆ, ਮੂੰਹ ਮੱਥੇ ਲੱਗਦੀ ਬੜੀ ਚੰਗੀ, ਫੇਸਬੁੱਕ ਕੁਆਲਿਟੀ। ਲਓ ਜੀ, ਠੀਕ ਆ। ਸੋ 13 ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ। ਕੋਈ 15 ਕੁ ਦਿਨਾਂ ਦੀ ਸੂਈ ਏ, ਵੱਛੀ ਮਗਰ ਤੁਹਾਨੂੰ ਦਿਖਾ ਦਿੱਤੀ ਆ। ਜਰਸੀ ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ, ਬੜੀ ਤੋਹਫਾ ਸ਼ੈ ਆ,
ਘਰ ਵਾਲੇ ਆਂਦੇ ਸੱਤਾਂ ਅੱਠਾਂ ਦੀ, ਚਲੋ ਆਪਾਂ ਵੱਛੀ ਦੇ ਹਿਸਾਬ ਨਾਲ 15 ਦੀ ਹੋ ਸਕਦਾ, ਵੱਛੀ ਜ਼ਿਆਦੀ ਪਲੀ ਆ।
ਵੱਛੀ ਪਲੀ ਆ। ਬਾਕੀ ਤਾਂ ਲੋਈ ਤਾਂ ਸਾਡੇ ਕੋਲ ਹੀ ਲੋਈ ਆ, ਬਿਲਕੁਲ ਬਿਲਕੁਲ ਵੱਛੀ ਬਹੁਤ ਕਾਇਮ ਆ।
ਹਫਤੇ ਦੇ ਲਾਗੇ ਬੰਨੇ ਹੋਵੇ। ਆ ਵੱਛੀ ਤੇ ਐਡੀ ਤੇਜ਼ ਆ ਵੀ ਆਂਦੀ ਛੱਡ ਦੇ ਮਸਾਰੀ ਚੁੰਗਲ ਹੋਣੇ ਤੇ ਥਣ ਥਣ ਬੜਾ ਚੰਗਾ ਲੱਗਾ।
ਲੈ ਵੀ ਸ਼ੇਰੇ ਵੀ, ਕੀ ਮੰਗ, ਕੀ ਡਿਮਾਂਡ?
ਡਿਮਾਂਡ ਇਹਦੀ ਨਿੱਕੀ ਜੀ ਰਾਜਵੀਰ।
ਹਾਂ।
55,000 ਦੀ ਵੱਛੀ ਦੇ ਦਾਂਗੇ।
55 ਦੀ?
ਹਾਂਜੀ।
ਠੀਕ ਆ ਵੀਰੇ।
ਬਾਕੀ ਅਜੇ ਮੈਲੇ ਮੂਲੇ ਤੇ ਆਉਣੀ ਆ।
ਹਾਂ।
ਦੁੱਧ ਕਰ ਜੂ 15-16 ਕਿਲੋ ਵਧੀਆ।
ਠੀਕ ਹੈ, ਠੀਕ ਹੈ। ਲਓ ਵੀ ਇਹ 55,000 ਦੀ ਦੋਸਤੋ ਅੱਜ ਵੱਛੀ ਮਿਲ ਜੂਗੀ। ਵੈੜ ਦੇ ਥੱਲੇ ਬੱਚਾ ਵੀ ਬਹੁਤ ਖੂਬਸੂਰਤ ਆ। ਵਾਰ-ਵਾਰ ਆਪਾਂ ਜ਼ਿਕਰ ਕਰਦੇ ਆ ਵੀ ਕਈਆਂ ਭਰਾਵਾਂ ਦਾ ਸ਼ੌਂਕ ਹੁੰਦਾ ਵੀ ਵੱਖਰੀ ਵੱਖਰੀ ਤੌਰ ਤੇ ਵੱਛੀ ਖਰੀਦੀਏ ਜਰਸੀ ਬਰੀਡ ਦੇ ਵਿੱਚ। ਸੋ ਮਗਰ ਇਹ ਵੀ ਸ਼ੌਂਕ ਪੂਰਾ ਹੋ ਜੂ ਕਿਸੇ ਭਰਾ ਦਾ। ਬਾਕੀ ਦੁੱਧ ਦੀ ਥਾਂ ਦੁੱਧ ਵੀ ਦੇਣਾ, ਬਾਕੀ ਵੈੜ ਜਿਹੜੀ ਆ ਲੈ ਜਾਣੀ, ਇਹ ਵੀ ਬੜੀ ਵਾਧੇ ਦੀ ਆ, ਨਵਾਂ ਅੰਗ ਏ। ਕੋਈ ਮੇਰਾ ਭਰਾ ਦੋ ਚਾਰ ਸੂਏ ਪੀਊਗਾ ਤੇ ਬਾਅਦ ਵਿੱਚ ਕੋਈ ਸਲਾਹ ਬਣਾਊਗਾ ਇਹਨੂੰ ਸੇਲ ਕਰਨ ਦੀ। ਤੇ ਇਹ ਤੋਂ ਬਾਅਦ ਆਪਣੇ ਕੋਲ ਸ਼ੇਰੇ ਵੀਰ ਇਧਰ ਇੱਕ ਆਹ ਕ੍ਰਾਸ ਬਰੀਡ ਚ ਆ ਗਈ ਵੈੜ।
ਜਰਸੀ ਕ੍ਰਾਸ ਆ ਗਈ ਰਾਜਵੀਰ।
ਲਓ ਵੀ ਇਹ ਵੀ ਜਰਸੀ ਕ੍ਰਾਸ ਬਰੀਡ ਦੇ ਵਿੱਚ ਹੀ ਨਗ ਆ, ਮਗਰ ਵੱਛੀ ਆ ਜੀ।
ਹਾਂਜੀ, ਇਹਦੇ ਮਗਰ ਬੱਚੀ।
ਇਹਦੇ ਮਗਰ ਵੀ ਕਰਮਾਂ ਵਾਲੀ ਦੇ ਵੱਛੀ ਆ। ਇਹਨੂੰ ਅੱਜ ਦਿਨ ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਇਹਨੂੰ 7 ਦਿਨ ਹੋਏ ਜੀ ਅਜੇ।
7 ਕੁ ਦਿਨ।
ਹਾਂ, ਇਹਦੇ ਕੋਲ ਦੁੱਧ ਵੀ ਇੰਨਾ ਕੁ 12-13 ਕਿਲੋ ਹੋਊਗਾ ਜੀ।
ਕਿੰਨੇ ਕੁ ਦੁੱਧ ਤੇ ਆ ਗਈ ਹੈ? 12-13 ਕਿਲੋ ਆ।
ਅਰੇ ਜਾ,
ਬਾਕੀ ਇਹ ਵੀ ਕਰਮਾਂ ਵਾਲੀਆਂ ਜਿਹੜੀਆਂ ਦੋਸਤੋ ਜਿੰਦ ਜਾਨ ਗਰਮੀ ਦੀਆਂ, ਠੀਕ ਆ ਜੀ। ਬਹੁਤੇ ਭਰਾ ਆਪਣੇ ਕਹਿਣਗੇ
ਠੰਡੀਆਂ ਸੀਲ ਬਾਕੀ ਰਾਜਵੀਰ ਦੋਵੇਂ, ਉਹ ਵੀ ਠੰਡੀ ਸੀਲ, ਭਾਵੇਂ ਵੰਗਾ ਬਣਾ ਪਾਓ ਇਹਨੂੰ ਵੀ ਤੇ ਉਹਨੂੰ ਵੀ।
ਆਹ ਵੀ ਭੈਣਾਂ ਭੂਣਾਂ ਨੇ ਚਵਾਈ ਕਰਨੀ, ਉਹਨਾਂ ਦੇ ਮਤਲਬ ਦੀਆਂ ਗੱਲਾਂ ਨੇ।
ਹਾਂ, ਠੰਡੀਆਂ ਸੀਲ, ਕੋਈ ਵੰਗੇ ਢੰਗੇ ਦੀ ਲੋੜ ਨਹੀਂ ਗੀ। ਉਹ ਵੀ ਵੰਗੇ ਤੋਂ ਬਿਨਾਂ ਹੀ ਚੋਲੀ ਦੀ, ਇਹ ਵੀ ਬਿਨਾਂ ਚੋਲੀ ਦੀ।
ਠੀਕ ਆ ਜੀ, ਠੀਕ ਆ। ਸੋ ਦੋਸਤੋ ਨਾਰਮਲੀ ਆਪਣੇ ਘਰਾਂ ਦੇ ਵਿੱਚ ਲੇਡੀ ਜਾਂ ਭੈਣ ਨੇ ਚਵਾਈ ਕਰਨੀ ਆ, ਉਹਨਾਂ ਦੇ ਮਤਲਬ ਦੇ ਪਸ਼ੂ ਆ, ਠੰਡੇ ਧੀਰੇ ਆ, ਕਿਉਂਕਿ ਡਰ ਡੁੱਕਰ ਹੁੰਦਾ ਵੀ ਪਸ਼ੂ ਮਾਰਦਾ ਨਾ ਹੋਵੇ। ਬਾਕੀ ਕਰਮਾਂ ਵਾਲੀਆਂ ਵੰਗਾ ਜੂਟ ਪਾਉਣ ਦੀ ਵੀ ਨਹੀਂ ਲੋੜ, ਠੀਕ ਆ। ਸਾਫ ਸੁਥਰੀ ਆ, ਹਵਾਨੇ ਚੱਡੇ ਦੀ, ਪਿੰਡੇ ਦੀ, ਤੇ 5, 6, 7 ਕੁ ਦਿਨਾਂ ਦੀ ਸੂਈ ਥੱਲੇ ਇਸ ਵਕਤ 12 13 12 13 ਕਿਲੋ ਦੁੱਧ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਤੂਰ ਕੇ ਤਸੱਲੀ ਨਾਲ ਦਿਖਾਵਾਂਗੇ। ਵੇਨ ਬੂਨ ਕਾਫੀ ਮੋਟੀ ਆ, ਮਿਲਕ ਵੇਨ, ਤੇ ਥਣ ਕਰਮ ਵਾਲੀ ਦਾ ਨਖੇੜ ਦੇ ਵਿੱਚ ਆ, ਕੋਈ ਫੋੜ ਛਾਂਗ ਨਹੀਂ, ਕੋਈ ਬੱਚਾ ਨਹੀਂਗਾ ਨਾਲ ਇਹਦਾ।
ਵੱਛੀ ਵਿਖਾ ਲਓ, ਫਿਰ ਪਾਣੀ ਪੀ ਲੂਗੀ ਨਾਲੇ।
ਹਾਂ,
ਵੱਛੀ ਬੜੀ ਚੰਗੀ, ਇਹਦੇ ਮਗਰ ਵੀ ਵੱਛੀ ਬਹੁਤ ਚੰਗੀ।
ਆ ਲਓ ਜੀ। ਸੋ ਕ੍ਰਾਸ ਬਰੀਡ ਦੇ ਵਿੱਚ ਬੱਚਾ ਮਗਰ, ਜਰਸੀ ਕ੍ਰਾਸ ਵਿੱਚ ਮਗਰ ਵੱਛੀ ਆ ਗਈ ਆ। ਬਿਲਕੁਲ। ਸੋ ਦੋਸਤੋ ਹੁਣ 3 ਕੁ ਵਜੇ ਦਾ ਸਮਾਂ ਹੈ ਤਕਰੀਬਨ, ਦੁਪਹਿਰ ਦਾ ਕਹਿ ਲਓ, ਈਵਨਿੰਗ ਟਾਈਮ ਕਹਿ ਲਓ, 3 ਕੁ ਵੱਜਣ ਡਏ ਆ। ਤੇ ਮਾਰਨਿੰਗ ਸਵੇਰ 6 ਕੁ ਵਜੇ ਦੀ ਚਵਾਈ, ਹਜੇ ਵੀ 3 ਘੰਟੇ ਬਾਕੀ ਆ, ਬਿਲਕੁਲ ਟਾਈਮ ਤੋਂ ਟਾਈਮ ਚਵਾਈ ਦੇ। ਬਾਕੀ ਹਾਈਟ, ਕੱਦ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ।
ਬਾਕੀ ਰਾਜਵੀਰ ਜੋ ਵੀ ਆਪਾਂ ਜਿਸ ਤਰ੍ਹਾਂ ਵੀ
ਰੰਗ ਦੀ ਗੱਲ ਕਰ ਲਈਏ, ਬਲੈਕ ਤੇ ਬਿਲਕੁਲ ਕਾਫੀ ਕਲਰ ਦਾ ਕੰਬੀਨੇਸ਼ਨ 'ਚ ਆ, ਠੀਕ ਆ। ਸੋ ਚੱਡੇ ਚੁੱਡੇ ਦੀ ਤੁਸੀਂ ਬਣਤਰ ਵੇਖੋ, ਚਵਾਈ ਚਵੂਈ ਸਾਰੇ ਪਸ਼ੂਆਂ ਦੀ ਚੰਗੀ ਆ। ਸੂਏ ਸੂਏ ਪਸ਼ੂ ਆ, ਇੱਕੋ ਇੱਕ ਵੈੜ ਨੂੰ ਛੱਡ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਭਰਾ ਕੇ ਤਸੱਲੀ ਕਰ ਲਿਓ। ਆਹ ਦੇਖੋ।
ਆ ਜਾ ਪੁੱਤ, ਉਹ ਖਲੋਂਦੀ ਜਾਂਦੀ ਖਣੀ, ਇਹ ਦੇਖੋ ਠੰਡੀ ਸੀਲ ਬਹੁਤ ਹੈ।
ਹਾਂ,
ਲਓ,
ਨਹੀਂ ਉਹ ਕੱਲੀ ਉਹ ਕਹਿਣ ਵਾਲੀ ਗੱਲ ਥੋੜੀ ਆ, ਬਾਕੀ ਹੈ ਤੇ ਹੈ ਨਾ ਠੰਡੀ।
ਮੁੱਲ ਬੜਾ ਜਾਇਜ਼ ਆ ਰਾਜਵੀਰ।
ਆਹ ਖਿੱਚ ਖਿੱਚ ਕੇ ਪਾਣੀ ਵੱਲ ਜਾਂਦੀ ਕਰਮਾਂ ਵਾਲੀ। ਚਲੋ ਇਹਦਾ ਸ਼ੇਰ ਵੀਰ ਮੁੱਲ ਦੱਸ ਹੀ ਦੇ।
ਮੁੱਲ ਜਾਇਜ਼ ਹੀ ਹੈ ਬਿਲਕੁਲ। ਇਹ 50,000 ਦੀ ਦੇ ਦਾਂਗੇ, ਹਾਂ ਨਾ।
50,000 ਦੀ।
ਹਾਂਜੀ, ਬਾਕੀ ਇਹ ਵੀ ਚੰਗੀ ਆ ਵੱਛੀ ਜਿੰਨੀ ਹੈਗੀ।
ਬਾਕੀ ਮੌਕੇ ਤੇ ਹੁੰਦਾ ਆ ਤੇ ਮੌਕੇ ਸਾਰਿਆਂ ਦਾ ਮਾਣ ਤਾਨ ਵੇਖ ਲਿਆ ਜੀ ਮੌਕੇ ਤੇ ਜ਼ਰੂਰ।
ਕਰ ਦਾਂਗੇ ਜੀ, ਕਰ ਦਾਂਗੇ। ਮੁੱਲ ਤਾਂ ਆਪਾਂ ਵੇਖ ਲਓ ਤੁਹਾਡੇ ਸਾਹਮਣੇ ਪਹਿਲਾਂ ਹੀ ਜਾਇਜ਼ ਕੀਤੇ, ਕੋਈ ਨਹੀਂ, ਕਰ ਦਾਂਗੇ ਮਾਨ।
ਸੁਥਰੀਆਂ ਵੱਛੀਆਂ ਵੀ, ਵਹਿੜਾਂ ਵੀ ਸਾਫ਼ ਆਗੇ।
ਹਾਂ, ਸਾਰੀਆਂ ਪੰਜੇ ਵਹਿੜਾਂ ਇੱਕ ਤੋਂ ਇੱਕ ਵੱਧ ਆ।
ਸਾਫ਼ ਹੈ ਪਸ਼ੂ। ਲਓ ਵੀ ਇਹ ਦੋਸਤੋ 50,000 ਤੇ ਐਂਡਲਾ ਨਗ ਜਿਹੜਾ ਤੁਹਾਨੂੰ 50,000 ਦਾ ਮਿਲ ਜੂਗਾ।
ਆਈ ਵੀਰ ਕੋਈ ਚੰਗੇ ਅੱਡੇ ਵਾਲਾ ਲੈ ਲੈਣਾ, ਵੇਚ ਵੱਧ ਆ, ਮੰਨ ਲਓ ਕਈਆਂ ਭੈਣ ਭਰਾਵਾਂ ਦੀ ਹੁਣ ਫਾਰਮਾਂ ਤੇ ਵੇਚਦੇ ਮਾਲ। ਉਹ ਤੋਂ ਵੱਛੀ ਲੈ ਲਿਓ, ਉਹ ਤੋਂ ਵੱਛੀ ਭਾਵੇਂ ਅੱਜ ਵੀ ਵੇਚ ਦੂ, 80-90 ਹਜ਼ਾਰ ਦੀ ਵੱਛੀ ਵੇਚ ਦੂ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਅੱਜ ਨਗ ਸੀਗੇ ਟੋਟਲ 5। ਸੋ ਪੰਜੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਮਾਲ ਰੂਟੀਨ ਦੇ ਵਿੱਚ ਆਉਂਦਾ, ਠੀਕ ਆ ਜੀ। ਬਾਕੀ ਆਏ ਗਏ ਨਵੇਂ ਨਗਾਂ ਦੀ ਡਿਟੇਲ ਆ, ਤੁਸੀਂ ਸਮੇਂ-ਸਮੇਂ ਨਾਲ ਉਹ ਲੈਂਦੇ ਰਿਹਾ ਕਰੋ। ਸੋ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲੂਗਾ, ਨੰਬਰਾਂ ਤੇ ਕਾਲ ਕਰਕੇ ਤੁਸੀਂ ਬਥੇਰੇ ਗੱਲਬਾਤ ਕਰ ਲਿਆ ਜੇ, ਠੀਕ ਆ ਜੀ। ਸੋ ਨੰਬਰ 77105 ਤੇ 77000 ਵੀਰ ਸ਼ੇਰੇ ਦਾ ਨੰਬਰ ਆ, ਨੰਬਰਾਂ ਤੇ ਕਾਲ ਕਰੋ ਤੇ ਗੱਲਬਾਤ ਕਰੋ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਛੇਤੀ ਲੈ, ਛੇਤੀ ਮਿੰਟ ਮਾਰ।